ਤੇ ਆਪਾਂ ਪੰਜਾਬ ਨੂੰ ਵੀ ਬਹੁਤ ਹਰਾ ਭਰਿਆ ਕਰਨਾ ਹੈ। Punjab ਦਾ ਟੀਚਾ ਆਪਣਾ 4 ਸਾਲਾਂ ਦੇ ਵਿੱਚ ਇਹਦਾ ਫੋਰੈਸਟ ਕਵਰ ਹੈਗਾ 6%, ਇਹਨੂੰ 13% ਕਰਨਾ।
ਜਿਹੜੀ ਅੱਜ ਮਾਸ ਪਲਾਂਟੇਸ਼ਨ ਕੀਤੀ ਗਈ ਆ, ਇਹ ਸੰਭਵ foundation ਦਾ ਉਪਰਾਲਾ ਸੀ ਮੇਰੇ ਵੀਰ। ਇਹ ਜਿਹੜੀ ਪਲਾਂਟੇਸ਼ਨ ਦੇ ਵਿੱਚ ਇੰਨੇ ਬੱਚਿਆਂ ਦਾ ਪਾਰਟਿਸਿਪੇਟ ਕਰਨਾ ਲੁਧਿਆਣੇ ਲਈ ਬਹੁਤ ਇੱਕ ਚੰਗਾ ਸ਼ਗਨ ਆ। ਮਾਸ ਪਲਾਂਟੇਸ਼ਨ ਜ਼ਰੂਰੀ ਹੋ ਗਈ, ਜੰਗਲ ਲਗਾਣੇ ਸਾਡੇ ਲਈ ਜ਼ਰੂਰੀ ਹੋ ਗਏ, ਪਰ ਹਰ ਬੰਦਾ ਆਪਣੇ ਘਰ ਦੇ ਬਾਹਰ ਇੱਕ ਦਰਖਤ ਜ਼ਰੂਰ ਲਾਓ। 5 ਲੱਖ ਪ੍ਰਾਪਰਟੀਆਂ ਆ, ਜੇ 5 ਲੱਖ ਦਰਖਤ ਲੁਧਿਆਣੇ 'ਚ ਵਿਕ ਜਾਂਦਾ, ਲੱਗ ਜਾਂਦਾ, ਤਾਂ ਆਉਣ ਵਾਲੇ 5 ਸਾਲਾਂ 'ਚ ਤੁਸੀਂ ਆਪ ਦੇਖੋਗੇ ਕਿ ਲੁਧਿਆਣੇ ਦਾ ਟੈਂਪਰੇਚਰ 5 ਤੋਂ 7 ਡਿਗਰੀ ਡਾਊਨ ਆ ਜਾਊਗਾ।
ਜਿਹੜਾ ਆਪਣਾ ਪਿੰਡ ਹੈ ਗਾਲਿਬ ਕਲਾਂ, ਉੱਥੋਂ ਆਪਾਂ 1 ਲੱਖ ਤੋਂ ਜ਼ਿਆਦਾ ਬੂਟਾ ਜਿਹੜੇ ਨੇ ਉਹ ਡੀਸੀ ਮੈਮ ਨੇ ਲਾਏ ਸੀ। ਇੱਕ ਵਾਰੀ ਫੇਰ ਆਪਣਾ ਸਮਾਂ ਆ ਗਿਆ ਵੀ ਆਪਾਂ Punjab ਨੂੰ, ludhiana ਨੂੰ ਸਪੈਸੀਫਿਕਲੀ ਹਰਾ ਭਰਾ ਬਣਾਈਏ।
ਇਹ 10 ਸਾਲ ਪਹਿਲਾਂ ਵੀ ਆਪਾਂ ਲਾਇਆ ਸੀਗਾ, ਹੁਣ ਦੁਬਾਰਾ ਉਹੀ ਜੋਸ਼ ਆ ਗਿਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਸਾਰੇ ਲੁਧਿਆਣਾ ਵਾਸੀਆਂ ਦੀ ਸਹਿਯੋਗ ਨਾਲ ਇਹ ਅੱਜ ਫਿਰ ਸੰਭਵ ਹੋ ਪਾਇਆ ਹੈ ਤੇ ਸਾਰਿਆਂ ਦਾ ਸ਼ੁਕਰਾਨਾ ਕਰਨਾ ਚਾਹਾਂਗਾ, ਸਾਰੇ ਲੁਧਿਆਣਾ ਵਾਸੀਆਂ ਦਾ।
ਇੱਕ ਜਿਹੜੇ ਬੱਚਿਆਂ ਦਾ ਸੌ ਦਾ ਹੁੰਦਾ, ਅਸੀਂ ਉਹ ਦੇਖਿਆ ਕਿ ਸਾਰੇ ਬੱਚੇ ਬੜੇ ਜੋਸ਼ ਨਾਲ ਬੂਟੇ ਲਾਉਣ ਵਾਸਤੇ ਆਏ ਹੋਏ ਸੀਗੇ।
ਇਹਦਾ ਮੇਨ ਮੰਤਵ ਹੀ ਇਹ ਸੀ, ਇਕੱਲੇ ਬੂਟੇ ਲਾਉਣ ਦਾ ਸਾਡਾ ਮੰਤਵ ਨਹੀਂ ਸੀਗਾ। ਸਾਡਾ ਮੰਤਵ ਇਹੀ ਸੀ ਵੀ ਲੁਧਿਆਣੇ ਨੂੰ ਇਹ ਆਪਣਾਪਨ ਮਹਿਸੂਸ ਹੋਵੇ ਕਿ ਲੁਧਿਆਣਾ ਸਾਡਾ, ਉਹਨਾਂ ਸਾਰਿਆਂ ਦੇ ਵਿੱਚ ਇੱਕ ਸੈਂਸ ਆਫ ਓਨਰਸ਼ਿਪ ਹੋਵੇ ਵੀ ਉਹ ਲੁਧਿਆਣਾ ਸਾਡਾ, ਅਸੀਂ ਕਿਵੇਂ ਸਾਂਭਣਾ ਤੇ ਕਿਵੇਂ ਇਹਨੂੰ ਹਰਿਆ ਭਰਿਆ ਰੱਖਣਾ ਹੈ।
ਤੇ ਲੁਧਿਆਣੇ ਵਾਲਿਆਂ ਨੂੰ ਕੀ ਅਪੀਲ ਕਰੋਗੇ?
ਲੁਧਿਆਣੇ ਵਾਲਿਆਂ ਦੀ ਅਪੀਲ, ਚਲੋ ਪਹਿਲਾਂ ਮੈਂ thank you ਕਰਦਾ ਜੀ ਵੀ ਉਹਨਾਂ ਦੇ ਸਹਿਯੋਗ ਬਗੈਰ ਇਹ ਪੋਸੀਬਲ ਨਹੀਂ ਸੀਗਾ। ਇਹ ਸਾਰੇ ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਪੋਸੀਬਲ ਹੋਇਆ ਤੇ ਅੱਗੇ ਵੀ ਇਦਾਂ ਸਹਿਯੋਗ ਦਿੰਦੇ ਰਹਿਣ ਤੇ ਆਪਾਂ Punjab ਨੂੰ ਵੀ ਬਹੁਤ ਹਰਾ ਭਰਿਆ ਕਰਨਾ ਹੈ। Punjab ਦਾ ਟੀਚਾ ਆਪਣਾ 4 ਸਾਲਾਂ ਦੇ ਵਿੱਚ ਇਹਦਾ ਫੋਰੈਸਟ ਕਵਰ ਹੈਗਾ 6%, ਇਹਨੂੰ 13% ਕਰਨਾ। ਇਹ ਇੱਕ ਮੈਮ ਸਿਰਫ ਵਾਰਮ ਅਪ ਐਕਸਰਸਾਈਜ਼ ਸੀਗੀ, ਅੱਗੇ ਆਪਾਂ ਨੂੰ ਹੋਰ ਬਹੁਤ ਜੋਸ਼ ਨਾਲ ਕੰਮ ਕਰਨੇ ਪੈਣੇ ਨੇ।
ਸੰਭਵ foundation ਨੇ ਇੱਕ ਅਸੰਭਵ ਨੂੰ ਸੰਭਵ ਕਰਕੇ ਦਿਖਾਇਆ। ਜਿਹੜੀ ਅੱਜ ਮਾਸ ਪਲਾਂਟੇਸ਼ਨ ਕੀਤੀ ਗਈ ਆ, ਇਹ ਸੰਭਵ foundation ਦਾ ਉਪਰਾਲਾ ਸੀ ਮੇਰੇ ਵੀਰ ਸ਼ੋਭਨ ਸੋਈ ਜੀ ਤੇ ਇਹਨਾਂ ਦੀ ਟੀਮ ਆ। ਸਾਡਾ ਹੀਮੈਨ ਖੜਾ ਆ, ਬੱਚੇ ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਆਏ ਹੋਏ ਆ। ਔਰ ਇਹ ਜਿਹੜੀ ਪਲਾਂਟੇਸ਼ਨ ਦੇ ਵਿੱਚ ਇੰਨੇ ਬੱਚਿਆਂ ਦਾ ਪਾਰਟਿਸਿਪੇਟ ਕਰਨਾ ਲੁਧਿਆਣੇ ਲਈ ਬਹੁਤ ਇੱਕ ਚੰਗਾ ਸ਼ਗਨ ਆ। ਔਰ ਮੈਂ ਚਾਹੂੰਗਾ ਲੁਧਿਆਣੇ ਵਾਸੀਆਂ ਨੂੰ, ਜਿੱਦਾਂ ਕਿ ਮੈਂ ਪਹਿਲਾਂ ਵੀ ਬੇਨਤੀ ਕਰਦਾ ਰਿਹਾ, ਵੀ ਹਰ ਬੰਦਾ ਮਾਸ ਪਲਾਂਟੇਸ਼ਨ ਜ਼ਰੂਰੀ ਹੋ ਗਈ, ਜੰਗਲ ਲਗਾਣੇ ਸਾਡੇ ਲਈ ਜ਼ਰੂਰੀ ਹੋ ਗਏ, ਪਰ ਹਰ ਬੰਦਾ ਆਪਣੇ ਘਰ ਦੇ ਬਾਹਰ ਇੱਕ ਦਰਖਤ ਜ਼ਰੂਰ ਲਾਓ।
ਕਿਉਂਕਿ ਜਦੋਂ ਤੁਹਾਨੂੰ ਦੁਪਹਿਰੇ ਤੁਸੀਂ ਆਪਦੀ ਗੱਡੀ ਖੜੀ ਕਰਨੀ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਛਾਂ ਲੱਭਦੇ ਹੋ। ਜੇ ਅਸੀਂ ਛਾਂ ਲੱਭਣ ਨੂੰ ਭੱਜਦੇ ਆ ਤਾਂ ਅਸੀਂ ਆਪਦੇ ਘਰ ਦੇ ਬਾਹਰ ਦਰਖਤ ਕਿਉਂ ਨਹੀਂ ਲਾਉਂਦੇ? 5 ਲੱਖ ਪ੍ਰਾਪਰਟੀਆਂ ਆ, ਜੇ 5 ਲੱਖ ਦਰਖਤ ਲੁਧਿਆਣੇ 'ਚ ਵਿਕ ਜਾਂਦਾ, ਲੱਗ ਜਾਂਦਾ, ਤਾਂ ਆਉਣ ਵਾਲੇ 5 ਸਾਲਾਂ 'ਚ ਤੁਸੀਂ ਆਪ ਦੇਖੋਗੇ ਕਿ ਲੁਧਿਆਣੇ ਦਾ ਟੈਂਪਰੇਚਰ 5 ਤੋਂ 7 ਡਿਗਰੀ ਡਾਊਨ ਆ ਜਾਊਗਾ। ਉਸ ਤੋਂ ਇਲਾਵਾ ਇਦਾਂ ਦੀ ਐਨਜੀਓਜ਼ ਜਿਹੜੀਆਂ ਮਾਸ ਲੈਵਲ ਤੇ ਕੰਮ ਕਰਦੀਆਂ, ਸੰਭਵ ਵਾਂਗੂ 1 ਲੱਖ ਬੂਟਾ ਹੁਣ ਆ ਦੇਖੋ ਇੱਥੋਂ ਲੈ ਕੇ ਗਿੱਲ ਨਹਿਰ ਤੱਕ ਇਹਨਾਂ ਨੇ ਸਾਰੇ ਟੋਏ ਪੱਟ ਕੇ ਲਗਾਤਾ। ਇਸ ਤੋਂ ਇਲਾਵਾ ਹੋਰ ਥਾਂ ਤੇ ਕਈ ਥਾਵਾਂ ਤੇ ਇਹਨਾਂ ਵੱਲੋਂ ਲਗਾਇਆ ਜਾ ਰਿਹਾ। ਇਹ ਚੀਜ਼ਾਂ ਅੱਜ ਦੀ ਡੇਟ 'ਚ ਪੋਲਿਊਸ਼ਨ ਨੂੰ ਬਚਾਉਣ ਲਈ ਬਹੁਤ ਜ਼ਰੂਰੀ ਨੇ ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਕਿਰਪਾ ਕਰਕੇ ਪੋਲਿਊਸ਼ਨ ਨੂੰ ਕੰਟਰੋਲ ਕਰੋ। ਆਹ ਦੇਖੋ ਇੱਧਰਲੇ ਪਾਸੇ ਆਹ ਸਾਡਾ ਫੈਲਾਇਆ ਹੋਇਆ ਪੋਲਿਊਸ਼ਨ ਆ। ਜੇ ਇਹਨੂੰ ਅਸੀਂ ਗਿੱਲਾ ਸੁੱਕਾ ਕਰਕੇ ਅੱਡ ਅੱਡ ਕਰਕੇ ਪਲਾਸਟਿਕ ਤੋਂ ਬਗੈਰ ਸਿੱਟ ਦਈਏ ਤਾਂ ਇਹ ਸਾਰਾ ਖਾਦ ਬਣ ਜਾਊਗਾ, ਪਰ ਨਹੀਂ, ਅਸੀਂ ਘਰ ਦਾ ਕੂੜਾ ਲਿਫਾਫਿਆਂ 'ਚ ਬੋਰੀਆਂ 'ਚ ਪਾ ਕੇ ਸਿੱਟਣਾ। ਲੁਧਿਆਣਾ ਵਾਸੀਆਂ ਨੂੰ ਆਪ ਸੁਧਰਨਾ ਪਊਗਾ ਔਰ ਮੈਂ ਚਾਹੂੰਗਾ ਕਿ ਲੁਧਿਆਣਾ ਵਾਸੀ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਸ ਚੀਜ਼ ਨੂੰ ਕਿਨਾਰਾ ਕਰਨ, ਪੋਲਿਊਸ਼ਨ ਤੋਂ ਕੰਟਰੋਲ ਕਰਨ, ਵੱਧ ਤੋਂ ਵੱਧ ਦਰਖਤ ਲਾਉਣ।
ਅੱਜ ਲੁਧਿਆਣੇ ਲਈ ਬੜਾ ਖਾਸ ਉਤਸਵ ਦਾ ਦਿਨ ਹੈ ਤੇ ਜਦੋਂ ਅੱਜ ਦੇ ਦਿਨ 14 ਜੁਲਾਈ ਨੂੰ ਸਵੇਰੇ 8 ਤੋਂ 9 ਵਜੇ ਦੇ ਦੌਰਾਨ 1 ਲੱਖ ਬੂਟੇ ਲਾਉਣ ਦਾ ਇੱਕ ਟੀਚਾ ਮਿੱਥਿਆ ਸੀ ਸਾਰੀਆਂ ਐਨਜੀਓਜ਼ ਨੇ, ਸਾਰੇ ਡਿਪਾਰਟਮੈਂਟਸ ਨੇ, ਸਾਰੇ ਸ਼ਹਿਰੀਆਂ ਨੇ ਰਲ ਕੇ, ਤੇ ਜਿਹੜੇ ਕਿ ਇਸ ਵੇਲੇ 9 ਵਜਣ ਤੱਕ ਇਹ ਪਤਾ ਲੱਗ ਰਿਹਾ ਕਿ ਇਸ ਤੋਂ ਕਿਤੇ ਜ਼ਿਆਦਾ ਬੂਟੇ ਲੱਗ ਗਏ ਆ। ਇਸ ਵੇਲੇ ਲੁਧਿਆਣੇ 'ਚ ਸਾਰੇ ਸ਼ਹਿਰ ਵਿੱਚ ਬੜਾ ਉਤਸਵ ਵਰਗਾ ਮਾਹੌਲ ਆ ਤੇ ਇਹ ਸਾਡੇ ਮਨਾਂ ਨੂੰ ਸਾਡੇ ਵਾਤਾਵਰਨ ਪ੍ਰਤੀ ਸੁਚੇਤ ਕਰਨ ਵਿੱਚ ਅਹਿਮ ਰੋਲ ਅਦਾ ਕਰੂਗਾ ਤੇ ਇੱਕ ਅੱਛੀ ਮੂਵਮੈਂਟ ਬਣੇਗੀ ਕਿ ਅਸੀਂ ਆਪਣੇ ਵਾਤਾਵਰਨ ਦੀ ਚੰਗੀ ਸਾਂਭ ਸੰਭਾਲ ਕਰਾਂਗੇ।
ਅੱਛਾ, ਲੁਧਿਆਣੇ ਵਾਲਿਆਂ ਨੂੰ ਕੀ ਅਪੀਲ ਕਰੋਗੇ?
ਹਾਂ, ਲੁਧਿਆਣੇ ਵਾਲਿਆਂ ਨੂੰ ਅਪੀਲ ਕਿ ਜਿਸ ਨੇ ਜਿੰਨਾ ਪੌਦੇ ਲਾਏ ਆ ਉਹਨਾਂ ਨੂੰ ਘੱਟੋ ਘੱਟ 2 ਸਾਲ ਤੱਕ ਸੰਭਾਲਣ ਦਾ ਵੀ ਅਹਿਦ ਕਰਨ। ਬੂਟੇ ਲਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਉਹਨਾਂ ਨੂੰ ਉਨੀ ਸ਼ਿੱਦਤ ਨਾਲ ਸੰਭਾਲੀਏ ਵੀ, ਤਾਂ ਹੀ ਅਸਲ ਵਿੱਚ ਉਹਨਾਂ ਦੇ ਲਾਉਣ ਦਾ ਲਾਭ ਹੋਏਗਾ।
ਮੈਂ ਇੱਕ ਤਾਂ ਅੱਜ ਸਭ ਨੂੰ ਪਹਿਲਾਂ ਕੰਗ੍ਰੈਚੁਲੇਸ਼ਨਸ ਕਰਨਾ ਚਾਹੂੰਗੀ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਤੁਸੀਂ ਸਾਰੇ ਦੇ ਸਾਰੇ ਇਸ ਵੇਲੇ ਸਵੇਰੇ 8 ਵਜੇ ਆਏ ਤੇ ਇਨਸ਼ੋਰ ਕੀਤਾ ਇੱਥੇ ਆਪਾਂ 1 ਲੱਖ ਜਿਹੜਾ ਬੂਟਾ ਹੈ ਉਹ ਲਾ ਸਕੇ। ਇਹ ਜਿਹੜੀ ਆਪਣੀ ਡਰਾਈਵ ਹੈ, ਅਸੀਂ ਲੁਧਿਆਣਾ ਵਿੱਚ 12 ਤਰੀਕ ਨੂੰ ਸ਼ੁਰੂ ਕੀਤੀ ਸੀ। ਜਿਹੜਾ ਆਪਣਾ ਪਿੰਡ ਹੈ ਗਾਲਿਬ ਕਲਾਂ, ਉੱਥੋਂ ਆਪਾਂ 1 ਲੱਖ ਤੋਂ ਜ਼ਿਆਦਾ ਬੂਟਾ ਜਿਹੜੇ ਨੇ ਉਹ ਡੀਸੀ ਮੈਮ ਨੇ ਲਾਏ ਸੀ। ਸੀਐਮ ਸਰ ਦਾ ਜਿਵੇਂ ਆਰਡਰ ਰਿਹਾ ਹੈ ਵੀ ਆਪਾਂ ਪੰਜਾਬ ਨੂੰ ਫੇਰ ਇੱਕ ਵਾਰੀ ਸੋਨਾ ਬਣਾਉਣਾ ਹੈ, ਆਪਾਂ ਉਹਨੂੰ ਫੇਰ ਇੱਕ ਵਾਰੀ ਹਰਾ ਭਰਾ ਬਣਾਉਣਾ ਹੈ। ਇਹ ਡਰਾਈਵ ਨੂੰ ਲੈਂਦੇ ਹੋਏ ਅੱਜ ਵੀ ਸਾਡੀ ਇਹੀ ਕੋਸ਼ਿਸ਼ ਹੈ ਵੀ ਆਪਾਂ 1 ਲੱਖ ਤੋਂ ਜ਼ਿਆਦਾ ਬੂਟਾ ਲਾਉਣਾ ਹੈ। ਤੇ ਜਿਹੜੀ ਆਪਣੀ ਸੰਭਵ foundation ਹੈ, ਜਿਹੜੀ ਇੱਥੇ ਅੱਜ ਇਹ ਸਾਰਾ ਇਵੈਂਟ ਆਰਗੇਨਾਈਜ਼ ਕਰ ਰਹੀ ਹੈ ਸਾਡੀ ਐਨਜੀਓ, ਇਹਨੂੰ ਮੈਂ ਕੰਗ੍ਰੈਚੁਲੇਟ ਫੇਰ ਕਰਨਾ ਚਾਹੂੰਗੀ ਵੀ ਇੰਨੇ ਸਾਰੇ ਵੋਲੰਟੀਅਰਸ ਆਏ, ਇੰਨੇ ਲੋਕ ਸਵੇਰੇ ਉੱਠ ਕੇ ਆਏ, ਲੁਧਿਆਣਾ ਵਾਸੀ ਸਾਰੇ ਜਿਹੜੇ ਆ ਕੇ ਇਨਸ਼ੋਰ ਕਰ ਰਹੇ ਹੈ ਵੀ ਆਪਾਂ, ਤੁਸੀਂ ਦੇਖੋਗੇ ਟ੍ਰੈਫਿਕ ਵੀ ਬਲੌਕ ਨਾ ਹੋਵੇ, ਪਰ ਇਹਨਾਂ ਨੇ ਇਨਸ਼ੋਰ ਕੀਤਾ ਵੀ ਸਵੇਰੇ ਬਹੁਤ ਪੀਸਫੁਲੀ ਜਿਹੜੇ ਨੇ ਉਹ ਬੂਟੇ ਲੱਗ ਰਹੇ ਨੇ। ਤੇ ਇਸ ਕਰਕੇ ਮੈਂ ਸਭ ਨੂੰ ਫੇਰ ਤੋਂ ਫੇਰ ਇੱਕ ਵਾਰੀ ਕੰਗ੍ਰੈਚੁਲੇਟ ਕਰਦੀ ਹਾਂ।
ਮੈਡਮ, ਜਿਹੜੇ ਬੂਟੇ ਲਗਾਏ ਗਏ, ਇਹਨਾਂ ਦੀ ਸਾਂਭ ਸੰਭਾਲ ਦਾ ਕਿਵੇਂ?
ਇਹ ਬਹੁਤ ਇੰਪੋਰਟੈਂਟ ਹੈ, ਇਸ ਕਰਕੇ ਇਹ ਸਾਰੇ ਦੇ ਸਾਰੇ ਬੂਟੇ ਜੀਓ ਟੈਗ ਰਹਿਣਗੇ, ਕਿਉਂਕਿ ਇਹ ਸਾਰੇ ਬੂਟੇ ਜੀਓ ਟੈਗ ਰਹਿਣਗੇ, ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਹੁੰਦੀ ਰਹੂ। ਆਪਾਂ ਇਹ ਇਨਸ਼ੋਰ ਕਰਾਂਗੇ ਵੀ ਕੋਈ ਵੀ ਬੂਟਾ ਜਿਹੜਾ ਹੈ ਉਹ ਮਰੇ ਨਾ, ਉਹਦੀ ਦੇਖਭਾਲ ਪੂਰੀ ਤੋਂ ਪੂਰੀ ਹੋਵੇ। ਇਸ ਕਰਕੇ ਟੈਕਨੋਲੋਜੀ ਦੇ ਰਾਹਾਂ ਆਪਾਂ ਇਹ ਕੋਸ਼ਿਸ਼ ਕਰਾਂਗੇ ਵੀ ਸਾਰੇ ਦੀ ਸਾਂਭ ਸੰਭਾਲ ਵਧੀਆ।
ਮੈਮ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਲੁਧਿਆਣਾ ਵਾਸੀਆਂ ਨੂੰ ਬਸ ਇਹੀ ਅਪੀਲ ਕਰੂੰਗੀ ਵੀ ਇਹ ਜਿਹੜਾ ਇਹੋ ਜਿਹਾ ਟਾਈਮ ਹੁਣ ਆ ਚੁੱਕਿਆ ਵੀ ਇਨਵਾਇਰਨਮੈਂਟ ਜਿਹੜਾ ਹੈ, ਆਪਾਂ ਨੂੰ ਸੀਰੀਅਸਲੀ ਲੈਣ ਦਾ ਟਾਈਮ ਆ ਗਿਆ। ਆਪਾਂ ਨੂੰ ਗਲੋਬਲ ਵਾਰਮਿੰਗ ਦਾ ਇਫੈਕਟ ਜਿਹੜਾ ਹੈ ਹੁਣ ਇਸ ਗਰਮੀਆਂ 'ਚ ਵੀ ਦਿਖਿਆ, ਆਪਾਂ ਨੂੰ ਡੀਲੇਡ ਜਿਹੜੀ ਬਾਰਿਸ਼ਾਂ ਚੱਲ ਰਹੀਆਂ ਨੇ ਉਹ 'ਚ ਵੀ ਦਿਖਿਆ। ਇੱਕ ਵਾਰੀ ਫੇਰ ਆਪਣਾ ਸਮਾਂ ਆ ਗਿਆ ਵੀ ਆਪਾਂ ਪੰਜਾਬ ਨੂੰ, ਲੁਧਿਆਣਾ ਨੂੰ ਸਪੈਸੀਫਿਕਲੀ ਹਰਾ ਭਰਾ ਬਣਾਈਏ ਤੇ ਫਿਰ ਜਿਹੜਾ ਆਪਾਂ ਨੂੰ ਅਰਬਨਾਈਜੇਸ਼ਨ ਦੀ ਪ੍ਰੋਬਲਮਸ ਦਿਖ ਰਹੀਆਂ ਨੇ, ਆਪਾਂ ਉਹਨੂੰ ਘੱਟ ਤੋਂ ਘੱਟ ਕਰੀਏ ਫਿਰ।